ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Punjabi Veg Rasoi ਦੇ ਵਿੱਚ। ਤਾਂ ਦੋਸਤੋ, ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਕਿ ਘਰ ਦੇ ਵਿੱਚ ਹੀ ਆਪਾਂ ਕਿਸ ਤਰ੍ਹਾਂ ਦੇ ਨਾਲ ਇੱਕ ਸ਼ਾਹੀ ਗਰਮ ਮਸਾਲਾ ਤਿਆਰ ਕਰ ਸਕਦੇ ਹਾਂ। ਗਰਮ ਮਸਾਲੇ ਦਾ ਤਾਂ ਇੱਕ ਚਮਚਾ ਹੀ ਸਬਜ਼ੀ ਦੇ ਵਿੱਚ ਪਾਉਣ ਨਾਲ ਸਬਜ਼ੀ 'ਚ ਜਾਨ ਆ ਜਾਂਦੀ ਹੈ ਤੇ ਉਹੀ ਸਿੰਪਲ ਜਿਹੀ ਰੈਸਪੀ ਸਾਡੀ ਇੱਕਦਮ ਰੈਸਟੋਰੈਂਟ ਸਟਾਈਲ ਲੱਗਣ ਲੱਗ ਜਾਂਦੀ ਹੈ। ਤੇ ਜਿਹੜਾ ਗਰਮ ਮਸਾਲਾ ਅੱਜ ਆਪਾਂ ਤਿਆਰ ਕਰਾਂਗੇ, ਤੁਸੀਂ ਇਸ ਸ਼ਾਹੀ ਗਰਮ ਮਸਾਲੇ ਨੂੰ ਇੱਕ ਵਾਰ ਟਰਾਈ ਜ਼ਰੂਰ ਕਰਿਓ। ਤੇ ਸਾਰੇ ਇੰਗਰੀਡੀਐਂਟ ਦੇਖਣ ਦੇ ਲਈ ਜੁੜੇ ਰਹਿਣਾ ਹੈ ਤੁਸੀਂ ਵੀਡੀਓ ਦੇ ਐਂਡ ਤੱਕ ਤੇ ਬਿਲਕੁਲ ਵੀ ਸਕਿਪ ਨਹੀਂ ਕਰਨਾ। ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਕਰ ਲਓ ਸਬਸਕ੍ਰਾਈਬ Punjabi Veg Rasoi ਨੂੰ ਤੇ ਨਾਲ ਹੀ ਕਰ ਲਓ ਬੈਲ ਆਈਕਨ ਨੂੰ ਪ੍ਰੈਸ, ਤਾਂ ਕਿ ਆਉਣ ਵਾਲੀ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਇੱਕਦਮ ਪੰਜਾਬੀ ਸਟਾਈਲ ਸ਼ਾਹੀ ਗਰਮ ਮਸਾਲਾ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਲੈਣੇ ਇੱਥੇ ਢਾਈ ਸੌ ਗ੍ਰਾਮ ਸੁੱਕਾ ਧਨੀਆ। ਤੇ ਇੱਕ ਇੱਕ ਕਰਕੇ ਆਪਾਂ ਸਾਰੇ ਇੰਗਰੀਡੀਐਂਟ ਆਪਣੇ ਪਰਾਤ ਦੇ ਵਿੱਚ ਕੱਢ ਲੈਣੇ ਨੇ। ਤੇ ਇਹ ਸੁੱਕਾ ਧਨੀਆ ਸਾਡੇ ਮਸਾਲੇ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਇੰਗਰੀਡੀਐਂਟ ਹੈ, ਕਿਉਂਕਿ ਇਸ ਦੇ ਨਾਲ ਹੀ ਸਾਡੇ ਮਸਾਲੇ ਨੂੰ ਇੱਕ ਬੇਸ ਮਿਲੇਗਾ। ਫਿਰ ਆਪਾਂ ਲਵਾਂਗੇ ਡੇਢ ਸੌ ਗ੍ਰਾਮ ਜੀਰਾ, ਇਸ ਨੂੰ ਵੀ ਮੈਂ ਆਪਣੇ ਪਰਾਤ ਦੇ ਵਿੱਚ ਹੀ ਪਾ ਲਵਾਂਗੀ। ਫਿਰ ਆਪਾਂ ਪਾਵਾਂਗੇ ਇਸ ਦੇ ਵਿੱਚ ਅੱਠ ਤੋਂ ਦਸ ਚੱਕਰ ਫੁੱਲ। ਹੁਣ ਆਪਾਂ ਪਾਵਾਂਗੇ ਇਸ ਦੇ ਵਿੱਚ ਥੋੜ੍ਹੀ ਜਿਹੀ ਦਾਲਚੀਨੀ, ਤੁਸੀਂ ਛੇ ਜਾਂ ਸੱਤ ਸਟਿਕਸ ਲੈ ਸਕਦੇ ਹੋ ਇਹਦੀਆਂ। ਪੰਜ ਤੋਂ ਛੇ ਪੀਸ ਲਵਾਂਗੇ ਆਪਾਂ ਵੱਡੀ ਇਲਾਇਚੀ ਦੇ। ਫਿਰ ਆਪਾਂ ਪਾਵਾਂਗੇ ਦਸ ਤੋਂ ਬਾਰਾਂ ਇਹਦੇ ਵਿੱਚ ਛੋਟੀ ਹਰੀ ਇਲਾਇਚੀ। ਇਸ ਤੋਂ ਬਾਅਦ ਪਾਵਾਂਗੇ ਆਪਾਂ ਪੰਜ ਤੋਂ ਛੇ ਲੌਂਗ। ਲੌਂਗ ਵੀ ਗਰਮ ਹੁੰਦੇ ਨੇ ਤਾਂ ਆਪਾਂ ਇਹ ਥੋੜ੍ਹੇ ਹੀ ਰੱਖਾਂਗੇ। ਮਸਾਲੇ ਨੂੰ ਹੋਰ ਵਧੀਆ ਕਰਨ ਦੇ ਲਈ ਆਪਾਂ ਪਾਵਾਂਗੇ ਇਸ ਦੇ ਵਿੱਚ ਇੱਕ ਵਧੀਆ ਕੁਆਲਿਟੀ ਦੀ ਕਾਲੀ ਮਿਰਚ। ਲਗਭਗ ਦੋ ਚਮਚੇ ਤੁਸੀਂ ਕਾਲੀ ਮਿਰਚ ਦੇ ਇਸ ਦੇ ਵਿੱਚ ਪਾ ਸਕਦੇ ਹੋ। ਹੁਣ ਪਾਵਾਂਗੇ ਆਪਾਂ ਇਸ ਦੇ ਵਿੱਚ ਗੁਲਾਬ ਦੀਆਂ ਪੰਖੜੀਆਂ। ਇੱਥੇ ਮੈਂ ਗੁਲਾਬ ਦੀ ਪੰਖੜੀਆਂ ਨੂੰ ਧੁੱਪ ਦੇ ਵਿੱਚ ਸੁਕਾ ਕੇ ਹੀ ਪਾਇਆ ਸੀ। ਇਸ ਤੋਂ ਬਾਅਦ ਆਪਾਂ ਪਾਵਾਂਗੇ ਗਰਮ ਮਸਾਲੇ ਦੇ ਵਿੱਚ ਮਗ ਪੀਪਲ। ਇਹਨੂੰ ਆਪਾਂ ਪੰਜਾਬੀ ਦੇ ਵਿੱਚ ਕਾਲੀਆਂ ਮਗਾਂ ਵੀ ਕਹਿ ਦਿੰਦੇ ਹਾਂ। ਤੇ ਨੌ ਤੋਂ ਦਸ ਪੀਸ ਆਪਾਂ ਇਸ ਦੇ ਪਾ ਦਾਂਗੇ ਤੇ ਪੰਜ ਸੱਤ ਪੱਤੇ ਪਾਵਾਂਗੇ ਆਪਾਂ ਤੇਜ ਪੱਤੇ ਦੇ। ਤੇ ਆਹ ਲਾਸਟ ਦੇ ਵਿੱਚ ਮੈਂ ਕੀ ਪਾਇਆ ਹੈ ਇਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋਗੇ। ਨਾਲੇ ਦੇਖਦੇ ਆ ਕਿਹਨੂੰ ਕਿਹਨੂੰ ਖੜੇ ਮਸਾਲਿਆਂ ਦੀ ਨੌਲੇਜ ਹੈ। ਤੇ ਲਓ ਜੀ, ਇਹ ਸੀ ਆਪਣੇ ਗਰਮ ਮਸਾਲੇ ਦੇ ਖਾਸ-ਖਾਸ ਇੰਗਰੀਡੀਐਂਟ ਜੋ ਕਿ ਇਸ ਨੂੰ ਬਹੁਤ ਹੀ ਜ਼ਿਆਦਾ ਸਪੈਸ਼ਲ ਤੇ ਸ਼ਾਹੀ ਬਣਾ ਦੇਣਗੇ। ਇਹ ਮਸਾਲੇ ਬਿਲਕੁਲ ਡਰਾਈ ਹੋਣੇ ਚਾਹੀਦੇ ਨੇ, ਤਾਂ ਮੈਂ ਦੋ ਤੋਂ ਤਿੰਨ ਦਿਨ ਇਹਨਾਂ ਨੂੰ ਵਧੀਆ ਧੁੱਪ ਲਵਾਉਣੀ ਹੈ ਤਾਂ ਕਿ ਥੋੜ੍ਹਾ ਬਹੁਤ ਜੋ ਵੀ ਮੋਇਸਚਰ ਇਹਨਾਂ ਦੇ ਵਿੱਚ ਹੈ ਉਹ ਵੀ ਬਿਲਕੁਲ ਖਤਮ ਹੋ ਜਾਵੇ ਤੇ ਇਹ ਪੀਸਣ ਦੇ ਲਈ ਇੱਕਦਮ ਰੈਡੀ ਹੋ ਜਾਵੇ। ਜੇ ਆਪਾਂ ਬਿਲਕੁਲ ਚੰਗੀ ਤਰ੍ਹਾਂ ਡਰਾਈ ਕਰਕੇ ਇਸ ਮਸਾਲੇ ਨੂੰ ਪੀਸਾਂਗੇ ਤਾਂ ਇਹ ਬਹੁਤ ਲੰਬੇ ਸਮੇਂ ਤੱਕ ਖਰਾਬ ਨਹੀਂ ਹੋਏਗਾ ਤੇ ਆਰਾਮ ਨਾਲ ਤੁਸੀਂ ਇਸ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ। ਤੇ ਜੇਕਰ ਕਿਤੇ ਆਪਾਂ ਨੂੰ ਜਲਦੀ ਵਿੱਚ ਗਰਮ ਮਸਾਲਾ ਬਣਾਉਣਾ ਪਵੇ, ਫਿਰ ਆਪਾਂ ਇਸ ਨੂੰ ਡਰਾਈ ਰੋਸਟ ਕਰਕੇ ਵੀ ਪੀਸ ਸਕਦੇ ਹਾਂ। ਤੇ ਦੋਸਤੋ, ਦੋ ਦਿਨ ਆਪਾਂ ਚੰਗੀ ਤਰ੍ਹਾਂ ਆਪਣੇ ਮਸਾਲੇ ਨੂੰ ਧੁੱਪ ਵੀ ਲਵਾਈ ਹੈ ਤੇ ਉਹ ਬਹੁਤ ਚੰਗੀ ਤਰ੍ਹਾਂ ਸੁੱਕ ਵੀ ਚੁੱਕਾ ਹੈ। ਹੁਣ ਆਪਾਂ ਉਸ ਨੂੰ ਮਿਕਸੀ ਦੇ ਵਿੱਚ ਪੀਸ ਲੈਂਦੇ ਹਾਂ। ਤਾਂ ਸਾਰੇ ਇੰਗਰੀਡੀਐਂਟ ਮੈਂ ਇੱਕ ਮਿਕਸੀ ਦੇ ਜਾਰ ਦੇ ਵਿੱਚ ਪਾ ਲਵਾਂਗੀ।
ਹਰ ਇੱਕ ਚੀਜ਼ ਆਪਣੀ ਬਿਲਕੁਲ ਸੁੱਕੀ ਹੋਣੀ ਚਾਹੀਦੀ ਹੈ, ਉਸ ਦੇ ਵਿੱਚ ਕੋਈ ਮੋਇਸਚਰ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਤੁਹਾਡਾ ਮਸਾਲਾ ਖਰਾਬ ਹੋ ਸਕਦਾ ਹੈ। ਤੇ ਜੇਕਰ ਤੁਹਾਨੂੰ ਨਮੀ ਲੱਗੇ ਤਾਂ ਤੁਸੀਂ ਇਸ ਨੂੰ ਡਰਾਈ ਰੋਸਟ ਵੀ ਕਰ ਸਕਦੇ ਹੋ ਤੇ ਜਾਂ ਫਿਰ ਧੁੱਪ ਦੇ ਵਿੱਚ ਰੱਖ ਕੇ ਇਸ ਨੂੰ ਬਹੁਤ ਚੰਗੀ ਤਰ੍ਹਾਂ ਸੁਕਾ ਲੈਣਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਤੇ ਆਪਣੇ ਫਰੈਂਡਸ ਤੇ ਫੈਮਿਲੀ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਹੁਣ ਨੈਕਸਟ ਰੈਸਪੀ ਕਿਹੜੀ ਚਾਹੀਦੀ ਹੈ। ਤੇ ਇੱਧਰ ਆਪਣਾ ਗਰਮ ਮਸਾਲਾ ਬਿਲਕੁਲ ਚੰਗੀ ਤਰ੍ਹਾਂ ਤਿਆਰ ਹੋ ਗਿਆ ਹੈ। ਲਓ ਜੀ, ਤੁਸੀਂ ਇਸ ਦਾ ਕਲਰ ਚੈੱਕ ਕਰੋ, ਬਹੁਤ ਸੋਹਣਾ ਗੋਲਡਨ ਬਰਾਊਨ ਕਲਰ ਦਾ ਗਰਮ ਮਸਾਲਾ ਬਣ ਕੇ ਆਪਣਾ ਤਿਆਰ ਹੋਇਆ ਹੈ ਤੇ ਇਸ ਦੀ ਖੁਸ਼ਬੂ ਵੀ ਚਾਰੇ ਪਾਸੇ ਫੈਲ ਚੁੱਕੀ ਹੈ। ਤੇ ਇਸ ਦਾ ਇੱਕ ਚਮਚ ਸਬਜ਼ੀ ਦੇ ਵਿੱਚ ਪੈਣ ਤੋਂ ਬਾਅਦ ਉਸ ਨੂੰ ਵੀ ਸ਼ਾਹੀ ਬਣਾ ਦੇਗਾ। ਤਾਂ ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਰੈਸਪੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਬਹੁਤ ਵਧੀਆ ਲੱਗੀ ਹੋਵੇਗੀ। ਇੱਦਾਂ ਦੀਆਂ ਹੋਰ ਇਨਫੋਰਮੇਸ਼ਨਲ ਤੇ ਹੈਲਦੀ ਰੈਸਪੀਜ਼ ਦੇਖਣ ਦੇ ਲਈ ਤੁਸੀਂ ਜੁੜੇ ਰਹਿਣਾ ਹੈ Punjabi Veg Rasoi ਦੇ ਨਾਲ। ਤੇ ਆਪਾਂ ਤੁਹਾਨੂੰ ਮਿਲਾਂਗੇ ਇੱਕ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ ਕਿਸੇ ਅਗਲੀ ਵੀਡੀਓ ਦੇ ਵਿੱਚ। Thank you so much for watching.